ਹਾਂਜੀ ਬੇਟਾ, ਸਵਾਗਤ ਹੈ ਇੱਕ ਵਾਰ ਫੇਰ ਤੁਹਾਡਾ ਤੁਹਾਡੇ ਆਪਣੇ ਇਸ ਐਜੂਕੇਸ਼ਨਲ YouTube channel ਤੇ। ਅੱਜ ਦੀ ਵੀਡੀਓ 'ਚ ਗੱਲ ਕਰਾਂਗੇ ਜਮਾਤ ਅੱਠਵੀਂ ਦੇ ਲਈ ਬੇਟਾ, ਜਿਹੜਾ ਤੁਹਾਡਾ ਵੀ ਸਮਾਜਿਕ ਵਿਗਿਆਨ ਦਾ ਪੇਪਰ ਹੋਏਗਾ, ਠੀਕ ਹੈ, ਦੋ ਹਜ਼ਾਰ ਪੱਚੀ ਛੱਬੀ ਦੇ ਲਈ, ਸਾਲ ਦੋ ਹਜ਼ਾਰ ਪੱਚੀ ਛੱਬੀ ਦੇ ਲਈ ਤੁਹਾਡਾ ਜਿਹੜਾ S S ਦਾ, ਠੀਕ ਹੈ। ਇਹਦੇ ਲਈ ਆਪਾਂ ਤੁਹਾਡਾ ਜਿਹੜਾ ਪੇਪਰ ਦਾ ਪੈਟਰਨ ਹੈਗਾ, ਠੀਕ ਹੈ, ਉਹਦੇ ਬਾਰੇ ਗੱਲ ਕਰਾਂਗੇ, ਕਿਵੇਂ ਤੁਹਾਡਾ ਪੇਪਰ ਹੋਏਗਾ। ਇਹ ਤੁਹਾਡਾ ਜੇ ਸਤੰਬਰ ਪੇਪਰ ਹੋਏਗਾ ਬੇਟਾ, ਪ੍ਰੀ ਬੋਰਡ ਬੇਸ਼ੱਕ ਫਾਈਨਲ ਪੇਪਰ ਹੈ, ਪੈਟਰਨ ਸੇਮ ਰਹੇਗਾ, ਠੀਕ ਹੈ, ਤੁਹਾਡਾ ਸਿਲੇਬਸ ਚੇਂਜ ਹੁੰਦਾ ਜਾਏਗਾ। ਤਾਂ ਲਿਖਤੀ ਜਿਹੜਾ ਪੇਪਰ ਹੈ ਤੁਹਾਡਾ ਅੱਸੀ ਅੰਕ ਦਾ ਆਏਗਾ ਪਹਿਲਾਂ ਦੀ ਤਰ੍ਹਾਂ, ਵੀਹ ਅੰਕ ਤੁਹਾਡੇ ਹੋਣਗੇ ਆਪਣਾ ਸੀਸੀ ਦੇ, ਜਿਹੜੇ ਤੁਹਾਡੇ ਅਧਿਆਪਕ ਸਾਹਿਬਾਨ ਨੇ ਲਗਾਉਣੇ ਨੇ। ਪ੍ਰਸ਼ਨ ਪੱਤਰ ਦੀ ਰੂਪਰੇਖਾ ਦੇ ਵਿੱਚ ਗੱਲ ਕਰੀਏ ਤਾਂ ਬੇਟਾ ਇਹਦੇ ਤੁਹਾਡੇ ਛੇ ਭਾਗ ਹੋਣਗੇ ਵੀ ਊੜਾ, ਐੜਾ, ਈੜੀ, ਸੱਸਾ, ਹਾਹਾ ਤੇ ਕੱਕਾ। ਤਾਂ ਹੁਣ ਆਪਾਂ ਵੇਖਦੇ ਆਂਗੇ, ਦੇਖੋ ਇੱਕ ਇੱਕ ਕਰਕੇ ਆਪਾਂ ਇਹਨਾਂ ਦੇ ਵਿੱਚੋਂ। ਸਭ ਤੋਂ ਪਹਿਲਾਂ ਭਾਗ ਊੜੇ ਦੇ ਵਿੱਚ ਬੇਟਾ ਤੁਹਾਡੇ ਕੋਲ ਬਹੁ ਵਿਕਲਪੀ ਪ੍ਰਸ਼ਨ ਹੋਣਗੇ ਵੀ, ਜਿਹਨੂੰ ਆਪਾਂ ਐਮਸੀਕਿਊਜ਼ ਬੋਲਦੇ ਆਂਗੇ, ਠੀਕ ਹੈ। ਕਿੰਨੇ ਐਮਸੀਕਿਊਜ਼ ਹੋਣਗੇ ਵੀ ਤੁਹਾਡੇ ਕੋਲ? ਦਸ ਹੋਣਗੇ ਬੇਟਾ, ਠੀਕ ਹੈ। ਤਿੰਨ ਭਾਗ ਨੇ ਆਪਣੀ ਬੁੱਕ ਦੇ ਵਿੱਚ, ਭੂਗੋਲ, ਇਤਿਹਾਸ ਤੇ ਨਾਰੀ ਸ਼ਾਸਤਰ। ਭੂਗੋਲ ਦੇ ਵਿੱਚੋਂ ਤਿੰਨ ਨੇ, ਇਤਿਹਾਸ ਦੇ ਵਿੱਚੋਂ ਤਿੰਨ ਤੇ ਨਾਰੀ ਸ਼ਾਸਤਰ ਦੇ ਵਿੱਚੋਂ ਤਿੰਨ ਤਿੰਨ ਕੁਐਸਚਨ ਤੁਹਾਨੂੰ ਆਉਣਗੇ। ਇਹ ਹੋਣਗੇ ਬੇਟਾ ਆਪਣੇ ਕੋਲ ਬਹੁ ਵਿਕਲਪੀ ਪ੍ਰਸ਼ਨ, ਚਾਰ ਆਪਸ਼ਨਾਂ ਵਾਲੇ, ਠੀਕ, ਦਸ ਅੰਕਾਂ ਦੇ। ਭਾਗ ਆੜੇ ਦੇ ਵਿੱਚ ਆਪਣੇ ਕੋਲ ਵਸਤੂਨਿਸ਼ਠ ਪ੍ਰਸ਼ਨ ਹੋਣਗੇ ਵੀ, ਜਿਹਦੇ ਵਿੱਚ ਖਾਲੀ ਥਾਵਾਂ ਭਰਨੀਆਂ, ਸਹੀ ਗਲਤ, ਇੱਕ ਸ਼ਬਦ ਜਾਂ ਫਿਰ ਇੱਕ ਵਾਕ ਦੇ ਵਿੱਚ ਉੱਤਰ ਤੁਸੀਂ ਲਿਖਣਾ ਹੋਏਗਾ। ਇਹਦੇ ਵਿੱਚ ਵੀ ਤੁਹਾਨੂੰ ਦਸ ਕੁਐਸਚਨ ਹੋਣਗੇ, ਠੀਕ ਹੈ। ਵੰਡ ਪਹਿਲਾਂ ਵਾਂਗ ਹੀ ਹੈ, ਤਿੰਨ ਭੂਗੋਲ ਦੇ, ਚਾਰ ਇਤਿਹਾਸ ਦੇ, ਤਿੰਨ ਨਾਗਰਿਕ ਸ਼ਾਸਤਰ ਦੇ, ਤਾਂ ਦਸ ਅੰਕਾਂ ਦੇ ਹੋ ਗਏ। ਮਤਲਬ ਭਾਗ ਊੜਾ ਤੇ ਐੜਾ ਆਪਣੇ ਕੋਲ ਕਿੰਨੇ ਅੰਕਾਂ ਦਾ ਹੋ ਗਿਆ ਬੇਟਾ? ਵੀਹ ਅੰਕਾਂ ਦੇ ਹੋ ਗਏ। ਬਿਲਕੁਲ ਸੌਖੇ ਸੌਖੇ ਸਵਾਲ ਇਹਦੇ ਵਿੱਚ ਤੁਹਾਨੂੰ ਆਉਣਗੇ, ਠੀਕ। ਇਸ ਤੋਂ ਬਾਅਦ ਆ ਗਿਆ ਭਾਗ ਈੜੀ ਵੀ, ਛੋਟੇ ਉੱਤਰਾਂ ਵਾਲੇ ਪ੍ਰਸ਼ਨ, ਜਿਹੜੇ ਦਾ ਉੱਤਰ ਬੇਟਾ ਆਪਾਂ ਤੀਹ, ਪੰਜਾਹ, ਸੱਠ ਸ਼ਬਦਾਂ ਦੇ ਵਿੱਚ ਲਿਖ ਦਿੰਦੇ ਹੈਗੇ। ਤਾਂ ਇਹਦੇ ਵਿੱਚ ਕੁੱਲ ਤੁਹਾਨੂੰ ਛੇ ਪ੍ਰਸ਼ਨ ਆਉਣਗੇ ਵੀ। ਕਿੰਨੇ ਅੰਕ ਦਾ ਪ੍ਰਸ਼ਨ ਹੋਏਗਾ ਬੇਟਾ? ਛੇ ਅੰਕ, ਤਿੰਨ ਅੰਕਾਂ ਦਾ, ਸੌਰੀ, ਠੀਕ। ਤਾਂ ਭੂਗੋਲ, ਇਤਿਹਾਸ, ਨਾਰੀ ਸ਼ਾਸਤਰ ਵਿੱਚੋਂ ਦੋ ਦੋ ਕੁਐਸਚਨ ਆਉਣਗੇ, ਛੇ ਪ੍ਰਸ਼ਨ ਹੋਣਗੇ, ਅਠਾਰਾਂ ਅੰਕਾਂ ਦੇ ਲਈ ਆਪਣੇ ਕੋਲ ਇਹ ਵਾਲਾ ਪੋਰਸ਼ਨ ਹੋਏਗਾ, ਠੀਕ। ਇਸ ਤੋਂ ਬਾਅਦ ਆ ਗਿਆ ਭਾਗ ਸੱਸਾ ਵੀ, ਇਹਦੇ ਵਿੱਚ ਵੱਡੇ ਉੱਤਰਾਂ ਵਾਲੇ ਪ੍ਰਸ਼ਨ ਹੋਣਗੇ। ਇਹਦੇ ਵਿੱਚ ਕੁਐਸਚਨ ਤੁਹਾਨੂੰ ਅੱਠ ਆਣਗੇ ਬੇਟਾ, ਤੁਸੀਂ ਇਹਦੇ ਵਿੱਚ ਚਾਰ ਕੁਐਸਚਨ ਕਰਨੇ ਹੋਣਗੇ, ਠੀਕ ਹੈ। ਇਹ ਆਉਣਗੇ ਕਿਵੇਂ? ਭੂਗੋਲ ਦੇ ਵਿੱਚੋਂ ਦੋ ਕੁਐਸਚਨ ਆਉਣਗੇ, ਇੱਕ ਕਰਨਾ ਹੋਏਗਾ। ਇਤਿਹਾਸ ਦੇ ਵਿੱਚੋਂ ਚਾਰ ਕੁਐਸਚਨ ਆਉਣਗੇ, ਦੋ ਕਰਨੇ ਹੋਣਗੇ। ਨਾਰੀ ਸ਼ਾਸਤਰ ਦੇ ਵਿੱਚੋਂ ਦੋ ਕੁਐਸਚਨ ਆਉਣਗੇ, ਇੱਕ ਕਰਨੇ ਹੋਣਗੇ। ਇੱਕ, ਦੋ, ਇੱਕ, ਮਤਲਬ ਕੁੱਲ ਚਾਰ ਪ੍ਰਸ਼ਨ ਹੋਣਗੇ। ਕਿੰਨੇ ਅੰਕਾਂ ਦੇ ਲਈ ਹੋਣਗੇ ਬੇਟਾ? ਵੀਹ ਅੰਕਾਂ ਲਈ। ਮਤਲਬ ਹਰੇਕ ਪ੍ਰਸ਼ਨ ਦੇ ਤੁਹਾਨੂੰ ਸਹੀ ਉੱਤਰ ਉੱਤਰ ਦੇ ਅੰਕ ਕਿੰਨੇ ਮਿਲਣਗੇ? ਪੰਜ, ਠੀਕ। ਇਹਨਾਂ ਦਾ ਉੱਤਰ ਤੁਸੀਂ ਅੱਸੀ ਤੋਂ ਲੈ ਕੇ ਸੌ, ਡੇਢ ਸੌ ਸ਼ਬਦਾਂ ਤੱਕ ਲਿਖਣਾ ਹੋਏਗਾ, ਠੀਕ।
ਇਸ ਤੋਂ ਬਾਅਦ ਆ ਗਿਆ ਭਾਗ ਹਾਹੇ ਦੇ ਵਿੱਚ ਆਪਣੇ ਕੋਲ ਬੇਟਾ ਸੋਰਸ ਬੇਸਡ ਕੁਐਸਚਨ, ਸਰੋਤ ਆਧਾਰਿਤ ਪ੍ਰਸ਼ਨ। ਇਹਦੇ ਵਿੱਚ ਕੁੱਲ ਦੋ ਪ੍ਰਸ਼ਨ ਹੋਣਗੇ ਵੀ, ਠੀਕ ਹੈ। ਇਹ ਇਤਿਹਾਸ ਤੇ ਨਾਰੀ ਸ਼ਾਸਤਰ ਭਾਗ ਵਿੱਚੋਂ ਪੁੱਛੇ ਜਾਣਗੇ, ਠੀਕ ਹੈ। ਇਹ ਪਾਠਕ੍ਰਮ ਤੇ ਆਧਾਰਿਤ ਵਿਸ਼ੇ ਵਸਤੂ ਤੇ ਹੋ ਵੀ ਸਕਦੇ ਨੇ ਤੇ ਨਹੀਂ ਵੀ ਹੋ ਸਕਦੇ। ਬਸ ਤੁਸੀਂ ਪੈਰੇ ਨੂੰ ਧਿਆਨ ਨਾਲ ਪੜ੍ਹ ਕੇ ਉਹਦੇ ਵਿੱਚ ਉੱਤਰ ਲੱਭ ਕੇ ਲਿਖਣੇ ਨੇ। ਹਰੇਕ ਪ੍ਰਸ਼ਨ ਦਾ ਇੱਕ ਅੰਕ ਹੋਏਗਾ, ਮਤਲਬ ਇੱਕ ਪੈਰੇ ਦੇ ਵਿੱਚ ਕਿੰਨੇ ਕੁਐਸਚਨ ਹੋਣਗੇ? ਛੇ। ਹਰੇਕ ਦਾ ਇੱਕ ਅੰਕ ਹੋਏਗਾ, ਤਾਂ ਇਹਦਾ ਮਤਲਬ ਇੱਕ ਪੈਰਾ ਕਿੰਨੇ ਨੰਬਰ ਦਾ ਆਏਗਾ? ਛੇ ਨੰਬਰ ਦਾ। ਅਗਲਾ ਪੈਰਾ ਕਿੰਨੇ ਨੰਬਰ ਦਾ ਆਏਗਾ ਫਿਰ? ਛੇ ਨੰਬਰ ਦਾ। ਮਤਲਬ ਬਾਰਾਂ ਨੰਬਰ ਦੇ ਤੁਹਾਡੇ ਕੋਲ ਦੋ ਪੈਰੇ ਹੋਣਗੇ, ਠੀਕ ਹੈ। ਇਹ ਵੀ ਬਿਲਕੁਲ ਆਸਾਨ ਨੰਬਰ ਨੇ ਬੇਟਾ, ਇਹ ਬਾਰਾਂ ਨੰਬਰ ਨੇ ਜਿਹੜੇ, ਠੀਕ ਹੈ। ਇਸ ਤੋਂ ਬਾਅਦ ਭਾਗ ਕੱਕਾ। ਹੁਣ ਇਹਦੇ ਵਿੱਚ ਕੀ ਹੈ ਵੀ ਆਪਣੇ ਕੋਲ ਨਕਸ਼ਾ ਕਾਰਜ ਹੈ, ਠੀਕ ਹੈ। ਇਸ ਪ੍ਰਸ਼ਨ ਵਿੱਚ ਭਾਰਤ ਦੇ ਨਕਸ਼ੇ ਵਿੱਚ ਸੱਤ ਸਥਾਨ ਭੂਗੋਲ ਭਾਗ ਤੋਂ, ਤਿੰਨ ਸਥਾਨ ਇਤਿਹਾਸ ਭਾਗ ਦੇ ਵਿੱਚੋਂ, ਕੁੱਲ ਦਸ ਸਥਾਨ ਭਰਨੇ ਹੋਣਗੇ, ਠੀਕ ਹੈ। ਹਰੇਕ ਸਥਾਨ ਦੇ ਲਈ ਇੱਕ ਅੰਕ ਨਿਰਧਾਰਤ ਹੋਏਗਾ, ਠੀਕ ਹੈ। ਤੁਹਾਨੂੰ ਪੇਪਰ ਦੇ ਵਿੱਚ ਵੱਧ ਪੁੱਛੇ ਜਾਣਗੇ, ਤੁਹਾਨੂੰ ਲਗਭਗ ਪੰਦਰਾਂ ਸਥਾਨ ਪੁੱਛੇ ਜਾਣਗੇ, ਤੁਸੀਂ ਉਹਨਾਂ ਦੇ ਵਿੱਚੋਂ ਦਸ ਭਰਨੇ ਹੋਣਗੇ, ਠੀਕ ਹੈ। ਤਾਂ ਇਹ ਤੁਹਾਡਾ ਪੇਪਰ ਸੀ ਬੇਟਾ। ਜੇਕਰ ਆਪਾਂ ਇਹਦੀ ਗੱਲ ਕਰੀਏ ਤਾਂ ਈਜ਼ੀ ਹੈ, ਠੀਕ ਹੈ। ਥੋੜ੍ਹਾ ਜਿਹਾ ਤੁਹਾਨੂੰ ਵਧੀਆ ਢੰਗ ਨਾਲ ਤਿਆਰੀ ਕਰਨ ਦੀ ਲੋੜ ਹੈ। ਜੇਕਰ ਆਪਾਂ ਗੱਲ ਕਰੀਏ, ਦੇਖੋ ਦਸ ਤੇ ਦਸ ਵੀਹ, ਠੀਕ ਹੈ, ਵੀਹ ਤੇ ਅਠਾਰਾਂ ਅਠੱਤੀ, ਠੀਕ ਹੈ, ਅਠੱਤੀ ਤੇ ਬਾਰਾਂ ਉਹਦੇ ਵਾਲੇ ਆਪਣੇ ਪੈਰਿਆਂ ਵਾਲੇ ਪੰਜਾਹ ਤੇ ਦਸ ਨੰਬਰ ਦਾ ਆਪਣੇ ਕੋਲ ਨਕਸ਼ਾ ਕਾਰ। ਸੱਠ ਨੰਬਰ ਦਾ ਕੰਮ ਬਿਲਕੁਲ ਸੌਖਾ ਗਾ। ਸਿਰਫ ਤੁਹਾਨੂੰ ਵਧੀਆ ਪੜ੍ਹਨ ਦੀ ਲੋੜ ਹੈ ਵੱਡੇ ਕੁਐਸਚਨਾਂ ਨੂੰ, ਠੀਕ ਹੈ। ਤਿੰਨ ਤਿੰਨ ਅੰਕ ਤੇ ਪੰਜ ਪੰਜ ਅੰਕ ਵਾਲੇ ਕੁਐਸਚਨਾਂ ਨੂੰ ਵਧੀਆ ਪੜ੍ਹਨ ਦੀ ਲੋੜ ਹੈ, ਠੀਕ ਹੈ। ਪੜ੍ਹ ਤਾਂ ਤੁਸੀਂ ਰਹੋਗੇ ਹੋਰ ਵਧੀਆ ਢੰਗ ਨਾਲ, ਜਿੰਨੀ ਆਪਾਂ ਵੱਧ ਪ੍ਰੈਕਟਿਸ ਕਰਾਂਗੇ, ਅਭਿਆਸ ਕਰਾਂਗੇ, ਤਿਆਰੀ ਕਰਾਂਗੇ ਬੇਟਾ, ਉਨੇ ਹੀ ਵਧੀਆ ਸਾਡੇ ਜਿਹੜੇ ਅੰਕ ਹੈ ਪੇਪਰ ਦੇ ਵਿੱਚ ਉਹ ਆਉਣਗੇ, ਠੀਕ। ਤਾਂ ਆਪਾਂ ਇਸ ਪੇਪਰ ਪੈਟਰਨ ਨੂੰ ਆਪਣੀਆਂ ਕਾਪੀਆਂ ਦੇ ਉੱਪਰ ਲਿਖ ਲਈਏ, ਠੀਕ ਹੈ। ਇਹਦੇ ਅਕੋਰਡਿੰਗ ਆਪਣੀ ਪੇਪਰ ਦੀ ਤਿਆਰੀ ਕਰੀਏ ਤਾਂ ਜੋ ਆਪਾਂ ਇਸ ਵਿਸ਼ੇ ਦੇ ਵਿੱਚੋਂ ਵਧੀਆ ਅੰਕ ਲੈ ਸਕੀਏ, ਠੀਕ ਹੈ ਬੇਟਾ। ਤਾਂ ਇਹ ਤੁਹਾਡਾ ਜਿਹੜਾ ਪੇਪਰ ਪੈਟਰਨ ਹੈ ਵੀ ਮੈਂ ਵਾਰ-ਵਾਰ ਕਹਿ ਰਿਹਾ, ਸਤੰਬਰ ਪੇਪਰ ਲਈ, ਪ੍ਰੀ ਬੋਰਡ ਪੇਪਰ ਲਈ ਤੇ ਫਾਈਨਲ ਪੇਪਰ ਲਈ ਵੀ ਸੇਮ ਰਹਿੰਦਾ ਗਾ, ਠੀਕ ਹੈ। ਸਿਰਫ ਤੁਹਾਡਾ ਸਿਲੇਬਸ ਚੇਂਜ ਹੋਏਗਾ। ਫਾਈਨਲ ਪੇਪਰ ਲਈ ਤੁਹਾਨੂੰ ਸਾਰਾ ਸਿਲੇਬਸ ਆਏਗਾ, ਪ੍ਰੀ ਬੋਰਡ ਲਈ ਵੀ, ਠੀਕ ਹੈ। ਸਤੰਬਰ ਪੇਪਰ ਲਈ ਤੁਹਾਡਾ ਅਗਸਤ ਤੱਕ ਦਾ ਸਿਲੇਬਸ ਤੁਹਾਨੂੰ ਆਏਗਾ, ਠੀਕ ਹੈ ਬੇਟਾ। ਤਾਂ ਸਾਰੇ ਵਿਦਿਆਰਥੀ ਤਿਆਰੀ ਕਰੋ ਤਾਂ ਜੋ ਆਪਾਂ ਇਸ ਪੇਪਰ ਦੇ ਵਿੱਚੋਂ ਵਧੀਆ ਅੰਕ ਹੈ ਜਿਹੜੇ ਉਹ ਲੈ ਸਕੀਏ, ਠੀਕ ਹੈ ਬੇਟਾ। Okay, thank you.